ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਜੋ ਕੱਲ ਬਹੁਤ ਵੱਡੀ ਘਟਨਾ ਵਾਪਰੀ ਆ ਫਤਿਹਗੜ੍ਹ ਸਾਹਿਬ ਦੇ ਵਿੱਚ, ਜੋ ਕਿ ਬਈ ਨਸ਼ੇ ਨੂੰ ਲੈ ਕੇ ਜਦੋਂ ਦੀ ਇਹ ਪੰਜਾਬ ਦੇ ਵਿੱਚ ਸੀਐਮ ਮਾਨ ਦੀ ਸਰਕਾਰ ਆਈ ਆ, ਉਦੋਂ ਦਾ ਨਸ਼ਾ ਬੇਆਮ ਹੋ ਗਿਆ। ਕਿਉਂਕਿ ਇੱਕ ਇਹਨਾਂ ਨੇ ਵਾਅਦਾ ਕਰਿਆ ਸੀ ਲੋਕਾਂ ਨਾਲ, ਜਦੋਂ ਇਹ ਸਰਕਾਰ ਬਣਾਈ ਸੀ, ਚਿੱਟੇ ਦਾ ਮੁੱਦਾ ਮੂਹਰੇ ਰੱਖਿਆ ਗਿਆ ਸੀ, ਕਹਿੰਦੇ ਵੀ ਅਸੀਂ ਛੱਬੀ ਜਨਵਰੀ ਨੂੰ ਚਿੱਟੇ ਦਾ ਸਫਾਇਆ ਕਰ ਦਾਂਗੇ, ਪਰ ਲੇਕਿਨ ਨਹੀਂ, ਕਿਉਂਕਿ ਇਹਨਾਂ ਦੇ ਵਾਅਦੇ ਸਾਰੇ ਅਕਸਰ ਝੂਠੇ ਆ, ਕਿਉਂਕਿ ਲੋਕਾਂ ਨਾਲ ਇਹਨਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਆ, ਜਿਹਦੇ ਵਿੱਚ ਪਹਿਲਾ ਵਾਅਦਾ ਇਹਦਾ ਇਹ ਸੀ ਵੀ ਮੈਂ ਹਰ ਮਹੀਨੇ ਦੇ ਮਹੀਨੇ ਆਪਣੀਆਂ ਭੈਣਾਂ ਮਹਿਲਾਵਾਂ ਦੇ ਖਾਤੇ ਵਿੱਚ ਹਰ ਮਹੀਨੇ ਦੇ ਮਹੀਨੇ ਹਜ਼ਾਰ ਰੁਪਇਆ ਪਾਊਂਗਾ, ਤਾਂ ਜੋ ਬਜ਼ੁਰਗਾਂ ਨਾਲ ਕਿਹਾ ਸੀ ਪੱਚੀ ਸੌ ਰੁਪਇਆ ਮਹੀਨੇ ਦੇ ਮਹੀਨੇ ਪੈਨਸ਼ਨ ਦਿਉ। ਇਹ ਪਹਿਲਾਂ ਤਾਂ ਉਹ ਵਾਅਦੇ ਨਹੀਂ ਪੂਰੇ ਆਏ। ਵਿੱਚ ਇਹ ਭਾਸ਼ਣਾਂ ਦੇ ਵੱਡੀਆਂ ਵੱਡੀਆਂ ਗੱਲਾਂ ਕਰਦਾ, ਮੈਂ ਜੀ ਨੌਕਰੀਆਂ ਦਿੱਤੀਆਂ, ਮੈਂ ਜੀ ਇਹ ਕਰਿਆ ਜੀ ਉਹ ਕਰਿਆ, ਪਰ ਲੇਕਿਨ ਨਹੀਂ, ਜੇ ਇਹਨੇ ਚੱਜ ਦਾ ਕੁਛ ਕਰਿਆ ਹੁੰਦਾ ਤਾਂ ਫਿਰ ਲੋਕ ਇਹਨੂੰ ਗਾਲਾਂ ਕਿਉਂ ਕੱਢਦੇ? ਹੁਣ ਜਿਵੇਂ ਗੱਲ ਕਰੀਏ ਦਿੱਲੀ ਵਾਲੇ ਲਾਲੇ ਦੀ, ਜਿਹਨੂੰ ਕੇਜਰੀਵਾਲ ਕਹਿੰਦੇ ਆ, ਪਾ ਕੇ ਗੰਦੀਆਂ ਜਿਹੀਆਂ ਚੱਪਲਾਂ, ਕਹਿੰਦਾ ਮੈਂ ਆਮ ਆਦਮੀ ਆ, ਪਾ ਕੇ ਗੰਦੇ ਜਿਹੇ ਲੀੜੇ। ਤਾਂ ਹੁਣ ਦਿੱਲੀ ਚੋਂ ਤਾਂ ਹਾਰ ਚੁੱਕੇ, ਕਿਉਂਕਿ ਇਹ ਕਹਿੰਦਾ ਸੀ ਸਾਡੀ ਦਿੱਲੀਓਂ ਸਰਕਾਰ ਚੱਲਦੀ ਹੈ, ਸੀਐਮ ਭਗਵੰਤ ਮਾਨ ਵੀ ਕਹਿੰਦਾ ਸੀ ਅਕਸਰ, ਉਹਦੇ ਥੱਲੇ ਲੱਗ ਕੇ ਕੰਮ ਕਰਦਾ ਇਹ ਜੋ ਕੇਜਰੀਵਾਲ ਆ। ਜਦੋਂ ਕਿਤੇ ਇਹਨਾਂ ਦਾ ਕਾਫਲਾ ਜਾਂਦਾ ਸੀ ਪਹਿਲਾਂ ਰੈਲੀ ਦੇ ਵਿੱਚ, ਹਾਰਨ ਤੋਂ ਪਹਿਲਾਂ ਜਦੋਂ ਕੇਜਰੀਵਾਲ ਨਹੀਂ ਹਰਿਆ ਸੀ, ਸੀਐਮ ਭਗਵੰਤ ਮਾਨ ਦੀ ਗੱਡੀ ਪਿੱਛੇ ਹੁੰਦੀ ਸੀ, ਜਮਾਂ ਖੁੰਝੇ ਵਾਲੀ ਚ ਬੈਠਾ ਹੁੰਦਾ ਸੀ ਲੱਗ ਕੇ, ਕੇਜਰੀਵਾਲ ਦੀ ਗੱਡੀ ਮੂਹਰੇ ਹੁੰਦੀ ਜਦੋਂ ਕਾਫਲਾ ਜਾਂਦਾ ਸੀ। ਪੰਜਾਬ ਦੇ ਵਿੱਚ ਵੀ ਉਹਦੀ ਅੱਖ ਇਹ ਆ ਨਜ਼ਰ ਵੀ ਮੈਂ ਉੱਥੋਂ ਜਿੱਤੂਆਂ ਕੇਜਰੀਵਾਲ ਨੂੰ, ਕਿਉਂਕਿ ਦਿੱਲੀ ਚੋਂ ਤਾਂ ਹੁਣ ਹਾਰ ਚੁੱਕੇ, ਹੁਣ ਦੋਨਾਂ ਦੀ ਨਜ਼ਰ ਪੰਜਾਬ ਤੇ ਆ। ਚਲੋ ਜੀ, ਖਾਸ ਕਰਕੇ ਆਪਾਂ ਬਾਅਦ ਦੀਆਂ ਗੱਲਾਂ ਫੇਰ ਕਰਦੇ ਆ, ਪਹਿਲਾਂ ਫਤਿਹਗੜ੍ਹ ਸਾਹਿਬ ਦੀ ਜਿਹੜੀ ਗੱਲ ਦੱਸਣ ਜਾ ਰਹੇ ਹਾਂ ਆਪਾਂ, ਉਹ ਦੱਸਦੇ ਹਾਂ ਵੀ ਜਿੱਥੇ ਕਿ ਹਫ਼ਤੇ ਵਿੱਚ ਦੋ ਤਿੰਨ ਦੀ ਮੌਤ ਹੁੰਦੀ ਹੈ ਨਸ਼ੇ ਦੇ ਕਾਰਨ। ਚਿੱਟਾ ਬੇਆਮ ਹੋ ਗਿਆ, ਗੋਲੀਆਂ, ਸ਼ਰਾਬ ਦਾ, ਜਿਹਦੇ ਕਿ ਸ਼ਾਮ ਨੂੰ ਪੀ ਕੇ ਸਾਡੇ ਲੋਕ ਤੇ ਕਿਡਨੀਆਂ ਫੇਲ ਕਰਦੇ ਆ, ਹਰ ਰੋਜ਼ ਪੀਂਦੇ ਹੈਗੇ, ਕਿਉਂਕਿ ਇਹਨਾਂ ਵਿੱਚ ਵੀ ਗੋਲੀਆਂ ਪਾਈਆਂ ਜਾਂਦੀਆਂ ਸ਼ਰਾਬ ਵਿੱਚ ਵੀ। ਤੇ ਲੋਕ ਜਿਹੜੇ ਆਪਾਂ ਕਹਿ ਦਈਏ ਜਿਹੜੇ ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ, ਤਾਂ ਬਈ ਗੱਲ ਇੰਨੀ ਕੁ ਆ ਵੀ ਸਰਕਾਰਾਂ ਨੇ ਚਿੱਟਾ ਬੇਆਮ ਕਰਤਾ, ਨਸ਼ਾ ਬੇਆਮ ਹੋ ਰਿਹਾ। ਤਾਂ ਜੇ ਹੁਣ ਗੱਲ ਕਰੀਏ ਹਫ਼ਤੇ ਦੇ ਵਿੱਚ ਦੋ ਦੋ ਤਿੰਨ ਤਿੰਨ, ਜਿਵੇਂ ਇਹ ਇੰਟਰਵਿਊ ਦੇ ਵਿੱਚ ਦੱਸਿਆ ਗਿਆ ਉਸ ਗੁਰਸਿੱਖ ਵੱਲੋਂ ਵੀ ਹਫ਼ਤੇ 'ਚ ਦੋ ਤਿੰਨ ਦੀ ਮੌਤ ਹੁੰਦੀ ਹੈ, ਦੋ ਤਿੰਨ ਜਵਾਨ ਇੱਥੋਂ ਜਾਂਦੇ ਆ। ਫਤਿਹਗੜ੍ਹ ਦੀ ਧਰਤੀ ਗੁਰੂਆਂ ਦੀ ਧਰਤੀ ਹੈ, ਜਿੱਥੇ ਖੂਨ ਸਾਡੇ ਗੁਰੂਆਂ ਦਾ ਖੂਨ ਡੁੱਲ੍ਹਿਆ, ਕੁਰਬਾਨੀਆਂ ਦਿੱਤੀਆਂ ਗਈਆਂ। ਉਹ ਇਸ ਕਰਕੇ ਨਹੀਂ ਦਿੱਤੀਆਂ ਸੀ ਕੁਰਬਾਨੀਆਂ ਵੀ ਤੁਸੀਂ ਨਸ਼ਿਆਂ ਨਾਲ ਹੀ ਮਰ ਜਾਓ। ਸੂਰਬੀਰਾਂ ਦੀ ਧਰਤੀ ਮੰਨੀ ਜਾਂਦੀ ਆ, ਕਿਉਂਕਿ ਹਰੀ ਸਿੰਘ ਨਲੂਆ ਜੋ ਯੋਧਾ ਸੀ, ਬਾਬਾ ਦੀਪ ਸਿੰਘ ਜੀ ਨੇ ਤਲੀ ਤੇ ਸ਼ੀਸ਼ ਧਰ ਲਿਆ ਸੀ, ਐਡੇ ਐਡੇ ਯੋਧਿਆਂ ਦੀ ਧਰਤੀ ਇਹ। ਗੁਰੂ ਗੋਬਿੰਦ ਸਿੰਘ ਜਿਹਨੇ ਚਾਰੇ ਸਾਹਿਬਜ਼ਾਦੇ ਵਾਰ ਤੇ ਤੇ ਜੋ ਆਪਾਂ ਕਹਿ ਦਈਏ ਮਾਤਾ ਗੁਜਰੀ ਵੀ, ਜਿਹਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਆ। ਵੀ ਬਹੁਤ ਆਪਣੇ ਯੋਧੇ ਆ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਦੇਸ਼ ਨੂੰ, ਆਪਾਂ ਕਹਿ ਦਈਏ, ਆਪਣੇ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ, ਪਰ ਲੇਕਿਨ ਨਹੀਂ, ਇਹ ਆਪਣੇ ਲੋਕ ਭੁੱਲ ਰਹੇ ਆ, ਨਸ਼ਿਆਂ ਦੇ ਵਿੱਚ ਵੜ ਰਹੇ ਆ। ਕਿਸੇ ਨੂੰ ਪਤਾ ਹੀ ਨਹੀਂ ਮੈਂ ਕਰਨਾ ਕੀ ਆ। ਅੱਧੇ ਕੁ ਸ਼ਾਮ ਨੂੰ ਸ਼ਰਾਬ ਪੀ ਲੈਂਦੇ ਆ, ਸੌਂ ਜਾਂਦੇ ਆ, ਤੜਕੇ ਨਹੀਂ ਪਤਾ ਲੱਗਦਾ ਜਦੋਂ ਦਿਨ ਚੜ੍ਹ ਜਾਂਦਾ, ਫਿਰ ਪੀ ਲੈਂਦੇ ਆ। ਕਿਸੇ ਨੂੰ ਤਾਂ ਇਹ ਨਹੀਂ ਪਤਾ ਮੈਂ ਜ਼ਿੰਦਗੀ ਜੀਣੀ ਕਿਵੇਂ ਆ। ਨਸ਼ੇ ਨਾਲ ਮਰ ਰਹੇ ਆ। ਜਿਵੇਂ ਹੁਣ ਇਹਨਾਂ ਦਾ ਦੱਸਣਾ, ਫਤਿਹਗੜ੍ਹ ਦੀ ਧਰਤੀ ਗੁਰੂਆਂ ਦੀ ਧਰਤੀ ਮੰਨੀ ਗਈ ਆ, ਜਿੱਥੇ ਕਿ ਹੁਣ ਜੋ ਆਪਾਂ ਗੱਲ ਕਰੀਏ ਤਾਂ ਇਹ ਇਹਨਾਂ ਦੇ ਪਿੰਡ ਵੱਲੋਂ ਦੱਸਿਆ ਗਿਆ ਵੀ ਜਦੋਂ ਇਹ ਦਰਖਾਸਤ ਦੇਣ ਗਏ ਥਾਣੇ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਆ ਡਿਪਟੀ ਕੋਲੇ ਵੀ ਗਏ ਸੀ, ਡਿਪਟੀ ਨੇ ਵੀ ਨਹੀਂ ਸੁਣੀ। ਪਹਿਲਾਂ ਆਪਾਂ ਕਹਿੰਦੇ ਆ ਜਦੋਂ ਆਪਾਂ ਥਾਣੇ 'ਚ ਨਾ ਸੁਣੇ ਡਿਪਟੀ ਤੇ ਜਾਂਦੇ ਆ, ਡਿਪਟੀ ਨੇ ਵੀ ਨਹੀਂ ਸੁਣੀ ਇਸ ਗੁਰਸਿੱਖ ਦਾ ਕਹਿਣਾ, ਕਿਉਂਕਿ ਇਹ ਹੁਣੀ ਅੱਧਾ ਕੁ ਘੰਟਾ ਹੋਇਆ ਵੀਡੀਓ ਵਾਇਰਲ ਹੋ ਰਹੀ ਆ ਫਤਿਹਗੜ੍ਹ ਸਾਹਿਬ ਦੀ, ਤੁਸੀਂ ਸਰਚ ਕਰਕੇ ਦੇਖ ਲਓ, ਆ ਹੀ ਜਾਣੀ ਆ। ਫਤਿਹਗੜ੍ਹ ਸਾਹਿਬ ਦੇ ਵਿੱਚ ਹਫ਼ਤੇ ਦੇ ਵਿੱਚ ਦੋ ਤਿੰਨ ਨੌਜਵਾਨਾਂ ਦੀ ਮੌਤ ਹੁੰਦੀ ਹੈ ਨਸ਼ੇ ਕਾਰਨ। ਇਹਨਾਂ ਦਾ ਦੱਸਣਾ ਹੁਣ ਪਿੰਡ ਵਾਲਿਆਂ ਦਾ ਇਹ ਕਹਿਣਾਗਾ, ਜਦੋਂ ਇਹ ਦਰਖਾਸਤ ਦੇਣ ਗਏ ਸੀ, ਜਿਹੜਾ ਜਿਹੜਾ ਜ਼ਿੰਮੇਵਾਰ ਬੰਦਾ ਪਿੰਡ ਦਾ ਮੋਹਤਬਾਰ ਜਿਵੇਂ ਆਪਾਂ ਕਹਿ ਦਈਏ, ਉਹ ਜਦੋਂ ਦਰਖਾਸਤ ਦੇਣ ਗਿਆ ਉਲਟਾ ਉਸ ਨੂੰ ਛੱਡਤਾ ਜਿਹੜਾ ਵੇਚਦਾ ਸੀ, ਤੇ ਉਸ ਨੂੰ ਢਾਲਿਆ ਜਿਹੜਾ ਦਰਖਾਸਤ ਦੇਣ ਗਿਆ ਸੀ। ਉਹ ਡਰਦਾ ਉਦੋਂ ਬਾਅਦ ਗਿਆ ਵੀ ਨਹੀਂ। ਵੀ ਇਸ ਕਰਕੇ ਘੱਟੋ ਘੱਟ ਕਈ ਨੌਜਵਾਨਾਂ ਦੀ ਮੌਤ ਹੋ ਗਈ। ਹਫ਼ਤੇ ਦੇ ਵਿੱਚ ਦੋ ਨੌਜਵਾਨ ਜਾਂਦੇ ਆ, ਮਹੀਨੇ 'ਚ ਘੱਟੋ ਘੱਟ ਤਿੰਨ ਚਾਰ ਦੀ ਤਿੰਨ ਚਾਰ ਦੀ ਮੌਤ ਹੁੰਦੀ ਆ, ਇਹ ਪਿੰਡ ਦਾ ਕਹਿਣਾ। ਤੇ ਵੀ ਗੱਲਬਾਤ ਜਿਹੜੇ ਗੱਲ ਕਰੀਏ ਪ੍ਰਸ਼ਾਸਨ ਦੀ, ਨਹੀਂ ਸੁਣਦੀ। ਤਾਂ ਹੁਣ ਉਹਨਾਂ ਨੇ ਪ੍ਰਸ਼ਾਸਨ ਨੂੰ ਸਿੱਧਾ ਕਿਹਾ ਵੀ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੁਣ ਰੋਡ ਜਾਮ ਕਰਾਂਗੇ। ਫਤਿਹਗੜ੍ਹ ਸਾਹਿਬ ਵੱਡੇ ਰੋਡ ਜਿਹੜੇ ਮੇਨ ਆ, ਅਸੀਂ ਉਹ ਰੋਡ ਜਾਮ ਕਰਨਾ ਜੇ ਨਾ ਸੁਣੀ ਤਾਂ, ਕਿਉਂਕਿ ਅਸੀਂ ਇੱਕ ਧਰਨਾ ਲਾਵਾਂਗੇ ਨਸ਼ੇ ਦੇ, ਜੋ ਆਪਾਂ ਕਹਿ ਦਈਏ ਨਸ਼ਿਆਂ ਦੇ ਮੁੱਦਿਆਂ ਤੇ। ਤੇ ਹੁਣ ਗੱਲ ਇੰਨੀ ਕੁ ਆ ਗਈ ਵੀ ਜਿਹੜੇ ਸਾਡੇ ਪੰਜਾਬੀ ਮਰ ਰਹੇ ਆ, ਪਹਿਲਾ ਨੰਬਰ ਤਾਂ ਇਹ ਕਹਿੰਦੇ ਆ ਵੀ ਨਸ਼ੇ ਦੇ ਰਾਹ ਜਿਹੜੇ ਜਾਂਦੇ ਆ ਨਾ ਜਾਓ ਤਾਂ ਚੰਗੀ ਗੱਲ ਆ, ਚਾਰ ਸਾਲ ਵੱਧ ਜੀ ਲਓਗੇ। ਜੇ ਅਗਰ ਨਸ਼ੇ ਰਾਹੀਂ ਨਹੀਂ ਜਾਣਾ ਮਰਨਾ ਤਾਂ ਭਈ ਮਰੀ ਚੱਲੋ ਫਿਰ, ਕਿਉਂਕਿ ਜਿਹੜੀਆਂ ਸਰਕਾਰਾਂ ਮਾੜੀਆਂ ਜਿਨ੍ਹਾਂ ਨੇ ਕੀ ਚਿੱਟਾ ਵਾੜਿਆ ਸਾਡੇ ਪੰਜਾਬ 'ਚ, ਉਦੋਂ ਬਾਅਦ ਤਾਂ ਬੇਆਮ ਹੋ ਗਏ ਨਸ਼ੇ। ਪੰਜਾਬ ਦੇ ਕੋਨੇ-ਕੋਨੇ ਤੇ ਚਿੱਟਾ ਪਹੁੰਚਾਤਾ, ਇਹਨਾਂ ਨੇ ਰੋਕਣ ਦੀ ਗੱਲ ਕਰੀ ਸੀ। ਚਲੋ ਜੀ, ਖਾਸ ਕਰਕੇ ਜੋ ਆਪਣੇ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।